ਭਾਜੀ, ਕੀ ਨਾਂ ਆਪਣਾ ਔਰ ਕਿਹੜਾ ਪਿੰਡ ਆਪਣਾ ਇਹ ਹੈਗਾ?
ਮੇਰਾ ਨਾਂ ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਜਿਹੜਾ ਬੀਤੀ ਰਾਤ ਅਮ, ਬਰਸਾਤ ਹੋਈ ਹੈ, ਕਿੰਨੇ ਕੁ ਇਲਾਕੇ ਜਿਹੜੇ ਹੈਗੇ ਜਿਹੜਾ ਪਾਣੀ ਦੇ ਚੋਅ ਆਏ ਹੋਏ ਨੇ, ਕਿਹੜੇ ਕਿਹੜੇ ਪਿੰਡ 'ਚ ਹੈਗਾ ਫਸਲ ਜਿਹੜੀ ਪ੍ਰਭਾਵਿਤ ਹੋਈ?
ਇਹ ਭਾਜੀ ਇਹ ਜਿਹੜਾ ਇਲਾਕਾ ਨਾ, ਇਹ ਥੋੜਾ ਪਾਣੀ ਦੇ ਵਿੱਚ ਆ ਤੁਹਾਡੇ ਸਾਹਮਣੇ ਹੀ ਆ ਜਿੱਥੇ ਤੁਸੀਂ ਖੜੇ ਆ। ਇਹ ਪੰਜ ਦਸ ਪਿੰਡ ਆ, ਇੱਧਰ ਪਿੱਛੋਂ ਚੋਂ ਆਉਂਦੇ ਬਾਗ ਦੇ, ਤਾਂ ਇਹ ਇੱਧਰ ਅੱਗੇ ਹੀ ਜਾਂਦਾ ਪਾਣੀ।
ਜੀ।
ਪੈ ਤਾਂ ਫਸਲਾਂ ਵਾਸਤੇ ਭਾਜੀ ਨੁਕਸਾਨ ਹੀ ਆ। ਤਾਂ ਇਹ ਜਦੋਂ ਬਰਸਾਤ ਆਉਂਦੀ ਆ ਉਦੋਂ ਹੁੰਦਾ।
ਜੀ, ਤੇ ਪਾਣੀ ਦੇ ਨਿਕਾਸ ਵਾਸਤੇ ਪਿੰਡਾਂ 'ਚ ਕੋਈ ਪ੍ਰਬੰਧ ਵਗੈਰਾ ਜਾਂ?
ਪ੍ਰਬੰਧ ਤਾਂ ਗਾਇਬ ਹੀ ਆ ਇੱਥੋਂ ਭਾਜੀ, ਇਹਨਾਂ ਦਾ ਕੋਈ ਇਹੋ ਹੀ ਆ ਵੀ ਪਾਣੀ ਅੱਗੇ ਵਗ ਜਾਂਦਾ ਆ, ਪੁਲ ਪਾਲ ਤਾਂ ਇੱਥੇ ਹੈ ਨਹੀਂ ਕੋਈ ਵੀ।
ਜੀ।
ਆ ਜਿੱਥੇ ਤੁਸੀਂ ਖੜੇ ਆ ਇਹ ਫਸਲ ਹੀ ਆ, ਇੱਥੇ ਆ ਪਾਣੀ ਦੇ ਵਿੱਚ ਹੀ ਆ ਤੁਸੀਂ।
ਹਾਂਜੀ ਭਾਜੀ, ਕੀ ਨਾਂ ਆਪਣਾ ਜੀ?
ਅੰਮ੍ਰਿਤਪਾਲ ਸਿੰਘ ਜੀ।
ਤੇ ਅਮਰਤ ਜੀ, ਕਿਵੇਂ ਦੇਖਦੇ ਹੋ ਜਿਹੜਾ ਪਾਣੀ ਆਇਆ ਹੋਇਆ ਵੱਖ-ਵੱਖ ਪਿੰਡਾਂ ਦੇ ਵਿੱਚ ਔਰ ਕੀ ਕਹਿਣਾ ਚਾਹੋਗੇ ਫਸਲ ਨੂੰ ਲੈ ਕੇ?
ਫਸਲਾਂ ਨੂੰ ਭਾਜੀ ਨੁਕਸਾਨ ਕਰਦਾ, ਪਿੱਛੋਂ ਆ ਰਿਹਾ ਇੱਧਰੋਂ ਕੰਢੀ ਇਲਾਕੇ 'ਚ ਤੇ ਇਹ ਇੱਧਰ ਅੱਗੇ ਜਾਂਦਾ ਆ, ਤਾਂ ਥੋੜਾ ਫਸਲਾਂ ਨੂੰ ਜ਼ਿਆਦਾ ਪ੍ਰੋਬਲਮ ਆ ਵੀ ਪਾਣੀ ਜਿੱਥੇ ਤੁਸੀਂ ਖੜੇ।
ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੋਗੇ ਜਿਹੜਾ ਬਰਸਾਤ ਦਾ ਪਾਣੀ ਆਇਆ ਵਾ ਚੋਆਂ ਦੇ ਵਿੱਚ ਤੇ ਉਹ ਨਿਕਾਸੀ ਨਾਲਾ ਚ ਖੇਤਾਂ 'ਚ?
ਸਾਡੇ ਰਸਤਾ ਜਿਹੜਾ ਆ ਕੱਚਾ ਹੈਗਾ ਆ ਤੇ ਸਾਨੂੰ ਜਾਣ ਆਉਣ ਦੀ ਬਹੁਤ ਮੁਸ਼ਕਲ ਹੈ। ਮਨਜ਼ੂਰ ਕੀਤਾ ਹੈ ਰਸਤਾ, ਪਰ ਬਣਾਇਆ ਨਹੀਂ ਜਾ ਰਿਹਾ।
ਉਹਦਾ ਕੀ ਕਾਰਨ ਹੈਗਾ?
ਇਹ ਸਰਕਾਰ ਹੀ ਕਰਨਾ ਚਾਹੁੰਦੀ ਹੈ, ਸਰਕਾਰ ਨੇ ਕਰਨਾ ਹੈ।
ਜਿਹੜਾ ਕਿ ਪਾਣੀ ਜਿਹੜਾ ਬਰਸਾਤ ਦਾ ਆਇਆ ਉਸ ਨੂੰ ਲੈ ਕੇ ਕੀ ਕਹਿਣਾ ਚਾਹੋ?
ਉਹਦੇ ਨਾਲ ਹੀ ਰਸਤੇ ਖਰਾਬ ਹੋਏ ਸਾਡੇ, ਕੱਚੇ ਰਸਤੇ ਆ।
ਜੀ।
ਜਾਣਾ ਆਉਣਾ ਬਹੁਤ ਮੁਸ਼ਕਲ ਆ, ਕੋਈ ਬੱਚਾ ਬਿਮਾਰ ਹੋ ਜਾਂਦਾ ਹੈ।
ਕਿੰਨੇ ਕੁ ਇਲਾਕੇ 'ਚ ਜਿਹੜਾ ਪਾਣੀ ਇਸ ਟਾਈਮ ਚੋਆਂ 'ਚ ਆਇਆ?
ਪਾਣੀ ਬਹੁਤ ਹੈ ਇਸ ਤੇ, ਬਰਖਾ- ਬਰਸਾਤ ਬਹੁਤ ਜ਼ਿਆਦਾ ਹੋਈ ਹੈ।
ਕਿਹੜੀ ਕਿਹੜੀ ਫਸਲ ਇਸ ਤੋਂ ਪ੍ਰਭਾਵਿਤ ਹੋਈ?
ਮੱਕੀ, ਕਮਾਦ, ਝੋਨੇ, ਸਾਰੇ ਸਾਰੀ ਫਸਲਾਂ ਤੇ ਜ਼ੋਰ ਹੈ।
ਹਾਂਜੀ ਅੰਕਲ ਜੀ, ਕੀ ਕਹਿਣਾ ਚਾਹੋਗੇ ਜਿਹੜਾ ਬਰਸਾਤ ਦਾ ਪਾਣੀ ਆਇਆ ਵਾ ਚੋਆਂ ਦੇ ਵਿੱਚ ਤੇ ਉਹ ਨਿਕਾਸੀ ਨਾਲਾ ਚ ਖੇਤਾਂ 'ਚ?
ਸਾਡੇ ਰਸਤਾ ਜਿਹੜਾ ਆ ਕੱਚਾ ਹੈਗਾ ਆ ਤੇ ਸਾਨੂੰ ਜਾਣ ਆਉਣ ਦੀ ਬਹੁਤ ਮੁਸ਼ਕਲ ਹੈ। ਮਨਜ਼ੂਰ ਕੀਤਾ ਹੈ ਰਸਤਾ, ਪਰ ਬਣਾਇਆ ਨਹੀਂ ਜਾ ਰਿਹਾ।
ਉਹਦਾ ਕੀ ਕਾਰਨ ਹੈਗਾ?
ਇਹ ਸਰਕਾਰ ਹੀ ਕਰਨਾ ਚਾਹੁੰਦੀ ਹੈ, ਸਰਕਾਰ ਨੇ ਕਰਨਾ ਹੈ।
ਜਿਹੜਾ ਕਿ ਪਾਣੀ ਜਿਹੜਾ ਬਰਸਾਤ ਦਾ ਆਇਆ ਉਸ ਨੂੰ ਲੈ ਕੇ ਕੀ ਕਹਿਣਾ ਚਾਹੋ?
ਉਹਦੇ ਨਾਲ ਹੀ ਰਸਤੇ ਖਰਾਬ ਹੋਏ ਸਾਡੇ, ਕੱਚੇ ਰਸਤੇ ਆ।
ਜੀ।
ਜਾਣਾ ਆਉਣਾ ਬਹੁਤ ਮੁਸ਼ਕਲ ਆ, ਕੋਈ ਬੱਚਾ ਬਿਮਾਰ ਹੋ ਜਾਂਦਾ ਹੈ।
ਕਿੰਨੇ ਕੁ ਇਲਾਕੇ 'ਚ ਜਿਹੜਾ ਪਾਣੀ ਇਸ ਟਾਈਮ ਚੋਆਂ 'ਚ ਆਇਆ?
ਪਾਣੀ ਬਹੁਤ ਹੈ ਇਸ ਤੇ, ਬਰਖਾ- ਬਰਸਾਤ ਬਹੁਤ ਜ਼ਿਆਦਾ ਹੋਈ ਹੈ।
ਕਿਹੜੀ ਕਿਹੜੀ ਫਸਲ ਇਸ ਤੋਂ ਪ੍ਰਭਾਵਿਤ ਹੋਈ?
ਮੱਕੀ, ਕਮਾਦ, ਝੋਨੇ, ਸਾਰੇ ਸਾਰੀ ਫਸਲਾਂ ਤੇ ਜ਼ੋਰ ਹੈ।
ਇਹਦਾ ਪਾਣੀ ਆਉਂਦਾ ਆ, ਇਹਦਾ ਕੋਈ ਨਿਕਾਸ ਅੱਗੇ ਹੈ ਨਹੀਂ। ਉਹ ਇਹ ਨਾਲਾ ਸਾਫ਼ ਕੀਤਾ ਜਾਵੇ ਤਾਂ ਕਿ ਆਰਾਮ ਨਾਲ ਜਿਹੜਾ ਪਾਣੀ ਅੱਗੇ ਜਾ ਸਕੇ। ਕਿਰਪਾ ਕਰਕੇ ਬੇਨਤੀ ਪ੍ਰਵਾਨ ਕਰੋ ਜੀ।
ਜਿਹੜਾ ਪਾਣੀ ਹੈਗਾ ਬਰਸਾਤ ਦਾ ਪਾਣੀ, ਇਹ ਕਿੱਥੋਂ ਕਿੱਥੋਂ ਆ ਰਿਹਾ ਹੈ?
ਹਾਂਜੀ, ਇਹ ਬਰਸਾਤ ਦਾ ਪਾਣੀ ਹੈ ਜੀ।
ਇਹ ਇੱਧਰੋਂ ਢੋਲ ਬੱਲੇ ਢੋਲ ਵਾਹੇ ਵੱਲੋਂ ਆਉਂਦਾ ਜੀ।
ਕਿੱਥੋਂ ਕਿੱਥੋਂ ਆ ਰਹੇ? ਆਪਣਾ ਕਿਹੜਾ ਪਿੰਡ ਹੈ?
ਸਾਡਾ ਪਿੰਡ ਮਸੀਤੀ ਹੈ ਜੀ।
ਇਸ ਪਾਣੀ ਦੇ ਨਾਲ ਕਿੰਨੀ ਕੁ ਜਿਹੜੀ ਫਸਲ ਜਿਹੜੀ ਆ ਪ੍ਰਭਾਵਿਤ ਹੁੰਦੀ ਹੈ ਜਾਂ ਖਰਾਬ ਹੁੰਦੀ ਹੈ ਜਾਂ ਕਿਸ ਤਰ੍ਹਾਂ ਹੈਗਾ?
ਦੇਖੋ ਜੀ, ਜਿੱਥੇ ਜ਼ਿਆਦਾ ਪੈ ਗਿਆ ਉਹ ਖਰਾਬ ਵੀ ਹੋ ਸਕਦੀ ਹੈ, ਜਿੱਥੇ ਥੋੜ੍ਹਾ ਪੈ ਗਿਆ ਉਹ ਫਾਇਦੇਮੰਦ ਵੀ ਹੈ।
ਔਰ ਕੀ ਮੰਗ ਕਰਦੇ ਹੋ, ਜਿਹੜਾ ਨਿਕਾਸੀ ਨਾਲਾ ਆ ਇਹਦੀ ਸਫਾਈ ਹੈ ਨਹੀਂ ਜਾਂ ਕਿਸੇ ਨੇ ਧਿਆਨ ਨਹੀਂ ਦਿੱਤਾ ਇਸ ਪ੍ਰਤੀ?
ਹਾਂਜੀ, ਇਹ ਸਫਾਈ ਹੋ ਜਾਵੇ ਤਾਂ ਫਿਰ ਵਧੀਆ ਜੀ, ਜਰਾ ਆਰਾਮ ਨਾਲ ਪਾਣੀ ਅੱਗੇ ਚੱਲ ਜਾਊਗਾ ਜੀ।
ਭਾਈ, ਬਰਸਾਤ ਦੇ ਦੌਰਾਨ ਜਿਹੜੇ ਚੋਅ ਵਗਦੇ ਪਏ ਆ, ਇਹਨਾਂ ਪਿੰਡਾਂ 'ਚ ਕੀ ਹਾਲਾਤ ਹੈਗੇ ਆ ਔਰ ਕਿੱਦਾਂ ਫਸਲ ਨੁਕਸਾਨ ਹੁੰਦੀ ਹੈ ਜਾਂ ਨਿਕਾਸੀ ਨਾਲੇ ਜਿਹੜੇ ਡਰੇਨ ਦੀ ਸਫਾਈ ਨੂੰ ਲੈ ਕੇ ਕਹਿਣਾ ਚਾਹੋਗੇ?
ਇਹਨਾਂ ਪਿੰਡਾਂ ਦੇ ਬਾਰੇ ਇਹਨਾਂ ਪਿੰਡਾਂ ਦੇ ਬਾਰੇ ਤਾਂ ਹੁਣ ਇਸ ਤਰ੍ਹਾਂ ਹੈਗੀ ਆ ਵੀ ਜਿਉਂ ਢੋਲਵਾਏ ਤੋਂ ਲੈ ਕੇ ਟਾਂਡਾ ਤੱਕ ਜੋ ਸੜਕ ਦੇ ਕਿਨਾਰੇ ਦੇ ਉੱਤੇ ਪਾਣੀ ਚੱਲਦਾ ਪਿਆ, ਜਿਹੜਾ ਨਾਲਾ ਬਣਿਆ ਸੀ ਉਹਨੂੰ ਲੋਕਾਂ ਨੇ ਪੂਰ ਦਿੱਤਾ ਜਾਂ ਖੇਤਾਂ ਵਾਲਿਆਂ ਨੇ ਵੀ ਜਾਂ ਜਿਹੜੀ ਦੁਕਾਨਾਂ ਵੀ ਪਈਆਂ ਆ, ਅਤੇ ਉਹਨਾਂ ਚੀਜ਼ਾਂ ਨੂੰ ਖੁਲ੍ਹਾਇਆ ਜਾਵੇ ਅਤੇ ਜੋ ਪਾਣੀ ਜੋ ਹੈ ਆਪਣੇ ਰਸਤੇ ਤੁਰਿਆ ਜਾਵੇ। ਬਾਕੀ ਕਿਸਾਨਾਂ ਦੀਆਂ ਫਸਲਾਂ ਜਾਂ ਆਮ ਜਨਤਾ ਨੂੰ ਬੜੀ ਪ੍ਰੋਬਲਮ ਆਉਂਦੀ ਇਹਦੇ ਵਿੱਚ।